ਡੰਗਰ ਰੱਖਣਾ ਹੁੰਦਾ, ਪਤਾ ਸਭ ਕੁਝ ਜਾਣਦੇ ਡੰਗਰ ਬਾਰੇ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ ਪੁਰਾਣਾ, ਲੰਗਿਆਣਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਇਹਨੂੰ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਆਪਾਂ ਮੁੱਦਕੀ ਨੂੰ ਜਾਂਦੇ ਆ ਤਾਂ ਮੇਨ ਚਿੱਟੀ ਪੱਟੀ ਵਾਲਾ ਰੋਡ ਬਾਈ ਉਹਨਾਂ ਦੇ ਪਿੰਡ ਵਿੱਚ ਦੀ ਲੰਘਦਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਜਾਨਵਰ ਆ, 6-7 ਦੇ ਕਰੀਬ ਟੋਟਲ ਜਾਨਵਰ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵੱਛੀ ਵੇਖ ਰਹੇ ਆ, ਫੁੱਲ ਹੀ ਚੰਗੀ ਵੱਛੀ ਆ, ਹਜੇ ਦੰਦਾਂ 'ਚ ਹੀ ਆ, ਰਾਜੀ ਰੂਜੀ ਬਹੁਤ ਆ, ਸੇਵਾ ਸੰਭਾਲ ਫੁੱਲ ਹੀ ਕੀਤੀ ਆ, ਲੇਵੇ ਭਾਂਡੇ ਦੀ ਤਿਆਰੀ ਵੀ ਬਹੁਤ ਆ। ਇਹ ਸੂਣ ਨੂੰ ਇਸ ਟਾਈਮ ਤਿਆਰ ਆ।
ਇਹ 4 ਦਿਨ 3 ਦਿਨ ਹੋਊਗੀ, 4 3 ਦਿਨ।
ਠੀਕ ਹੈ ਜੀ, ਇਨਫੋਰਮੇਸ਼ਨ ਲੈ ਦਿੰਦੇ ਆ, ਪੁੱਛ ਲੈਂਦੇ ਆ ਕਿੰਨਾ ਕੁ ਮਾਂ ਥੱਲੇ ਦੁੱਧ ਸੀ, ਕਿੰਨਾ ਕੁ ਇਹ ਦੁੱਧ ਪਿਆ ਜੂ ਤੇ ਕੀ ਇਹਦਾ ਪ੍ਰਾਈਸ ਕਰਦੇ ਆ ਤੇ ਕਿੰਨੇ ਕੁ ਹਜੇ ਦਿਨ ਲੈਂਦੀ ਆ, ਸਾਰੀ ਬਣਦੀ ਜਾਣਕਾਰੀ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਂ ਅਜਮੇਰ ਸਿੰਘ ਜੀ,
ਪਿੰਡ ਵੱਡਾ ਲੰਗਿਆਣਾ, ਪੁਰਾਣਾ ਲੰਗਿਆਣਾ।
ਪੁਰਾਣਾ ਲੰਗਿਆਣਾ।
ਫੋਨ ਨੰਬਰ ਦੱਸ ਦਈਏ ਜੀ।
9814 02937।
9814402937।
ਹਾਂਜੀ
ਪਲੂਣ ਵੱਛੀ ਹੈ ਜੀ, ਦੰਦੀ ਕਿਵੇਂ ਆ?
ਹਾਂਜੀ, ਪਲੂਣ। ਦੰਦਾਂ ਚੌਗੀ ਹੋ ਗਈ।
4 ਦੰਦ।
ਹਾਂ, ਅਜੇ ਮੇਰੇ ਹਿਸਾਬ ਨਾਲ ਹਫ਼ਤਾ ਦੇ ਹਫ਼ਤਾ ਹੀ ਲੈ ਜੇ।
ਕਿੰਨੇ ਕੁ ਦਿਨ ਲੈ ਜੂ? ਠੀਕ ਹੈ ਜੀ।
ਕਹਿੰਦੀ 3-4 ਦਿਨ ਦਾ 5 ਦਿਨ ਵਰਤਦੀ ਆ।
ਮਾਂ ਥੱਲੇ ਕਿੰਨਾ ਕੁ ਦੁੱਧ ਸੀ?
30 ਕਿਲੋ
ਕਿੰਨਾ ਕੁ ਦੁੱਧ ਪਿਆ ਜੀ ਤੁਹਾਡੇ ਹਿਸਾਬ ਨਾਲ?
ਹੈ। ਇਹ ਮੇਰੇ ਹਿਸਾਬ ਨਾਲ ਤਾਂ 25 25 ਤੋਂ ਹੀ ਡਿੱਗਦੀ, 25 26 ਤੋਂ।
ਕਿੰਨਾ ਕੁ ਦੁੱਧ ਪਿਆ ਜੀ? ਠੀਕ ਹੈ ਜੀ। ਸੀਲ ਸਾਊ?
ਹਾਂ, ਮੁੱਢੋਂ ਸੀਲ ਸਾਊ ਪੂਰੀ, ਹੱਥ ਪਾ ਦੇ ਖਾਂਦੇ ਨੂੰ ਗੱਲ ਹੀ ਕੋਈ ਪੂਰੀ
ਲਓ ਜੀ, ਸੀਲ ਸਾਊ ਪੂਰੀ ਆ, ਕੋਈ ਲੱਤ ਛਾੜ ਵਾਲੀ ਢਾਂਡੀ ਨਹੀਂ।
ਨਾ ਢਾਂਡੀ ਨਹੀਂ। ਮੈਂ ਨਾ ਹੈ ਮੈਂ ਕਹਿੰਦੀ ਹੋਣੀ।
ਪੂਰੀ ਕੁਆਲਿਟੀ ਵਾਲੀ ਵੱਛੀ ਆ, ਚਮਕ ਦਮਕ ਵਾਲੀ। ਬਾਕੀ ਜਦੋਂ ਤੁਰੂ ਵੱਛੀ ਆਪ ਹੀ ਦੱਸੂ, ਤੋਰ ਕੇ ਤੁਹਾਨੂੰ ਵਿਖਾਉਣੇ ਆ, ਗੇੜਾ ਕਢਾ ਦਿੰਨੇ ਆ, ਕੱਢੀਏ ਬਾਹਰ ਨੂੰ ਜੀ। ਦੋਸਤੋ, ਦੰਦਾਂ 'ਚ ਹੀ ਆ, ਪਹਿਲਣ ਵੱਛੀ ਆ, ਪਲੂਣ ਮੂੰਹ ਤੋਂ 4 ਦੰਦ ਆ।
ਹਾਂ, ਉਹਨੇ ਹੋਈ ਆ, ਉਹਨੇ ਉਹਨੇ ਹੋਈ ਆ, ਇਹ
ਠੀਕ ਹੈ, ਹਜੇ 4 ਦੰਦ ਚੌਗੀ ਹੋਈ ਆ।
ਹੋਈ ਆ।
ਬਾਕੀ ਮੂੰਹ ਹੀ ਦੱਸੀ ਜਾਂਦਾ, ਲਵਾ ਜਿਹਾ ਮੂੰਹ ਆ, ਨਵਾਂ ਹਾਣ ਵੱਛੀ ਆ।
ਮੈਂ ਯਾਰ ਕੌਦੀ ਪੈਦਾ ਪਾਣੀ
ਛੋਟੀ ਜਿਹੀ ਬੂਥੀ ਆ, ਜਮਾ ਬੁੱਧੀ ਵਾਲੀ ਵੱਛੀ, ਬਲੈਕ ਕਲਰ ਦੀ, ਸੇਵਾ ਸੰਭਾਲ ਫੁੱਲ ਹੀ ਆ। ਬਾਕੀ ਤੁਹਾਨੂੰ ਜਾਨਵਰ ਹੀ ਦੱਸੀ ਜਾਂਦਾ, ਕੋਈ ਲਿੱਸਾ ਮਰਿਆ ਹੰਬਾ ਜਿਹਾ ਨਹੀਂ, ਪੂਰੀ ਰਾਜੀ ਭਾਰੀ ਫੁੱਲ ਵਜਨ ਵਾਲੀ ਵੱਛੀ।
ਆਪ ਨਹੀਂ ਮਰੀ।
ਬਾਕੀ ਲੇਵੇ ਭਾਂਡੇ ਦੀ ਤਿਆਰੀ ਵੀ ਬਹੁਤ ਆ, ਸੋਹਣਾ ਵੱਡਾ ਹਵਾਨਾ। ਲੈ ਜੇ ਤਾਂ ਬਾਈ ਹੁਣੀ ਕਹਿੰਦੇ ਹਫਤਾ ਲੈ ਜੇ, ਨਹੀਂ 4-5 ਦਿਨ ਤਾਂ ਆਰਾਮ ਨਾਲ ਹੀ ਲੈ ਜੂ, ਕਿਉਂਕਿ ਹਜੇ ਕੋਈ ਪੁੜੇ ਪਾੜੇ ਨਵਾਏ ਨਹੀਂ। 25-26 ਲੀਟਰ ਬਾਈ ਹੁਣੀ ਦੱਸਦੇ ਆ ਦੁੱਧ ਪਿਆ ਜੂ। 20 ਪਲੱਸ ਇਹਦੀ ਮਾਂ ਦਾ ਦੁੱਧ ਸੀਗਾ, 30।
30
ਠੀਕ ਹੈ ਜੀ ਦੋਸਤੋ, 30 ਪਲੱਸ ਇਹਦੀ ਮਾਂ ਦਾ ਦੁੱਧ ਸੀ, ਮੈਨੂੰ ਭੁਲੇਖਾ ਲੱਗ ਗਿਆ। 30 ਪਲੱਸ ਇਹਦੀ ਮਾਂ ਦਾ ਦੁੱਧ ਸੀ। 25 ਪਿਆ ਜੇ, 26 ਪਿਆ ਜੇ, ਇੱਥੇ ਬਾਈ ਕਹਿੰਦਾ ਦੁੱਧ ਪਿਆ ਜੂ। ਬਾਕੀ ਵੱਛੀ ਰਾਜੀ ਬਹੁਤ ਆ। ਬਾਕੀ ਹੁਣ ਤਾਂ ਰੁੱਤ ਵਧੀਆ, ਸਿਆਲਾਂ ਦੇ ਦਿਨ ਆ, ਗਰਮੀ ਨਾਲੋਂ ਸਿਆਲਾਂ 'ਚ ਪਸ਼ੂ ਦੁੱਧ ਵੱਧ ਪਿਆ ਜਾਂਦਾ, ਤੁਹਾਨੂੰ ਵੀ ਪਤਾ, ਕਿਉਂਕਿ ਪਸ਼ੂ ਸੌਖਾ ਰਹਿੰਦਾ, ਖੁਰਾਕ ਸੌਖੀ ਖਾ ਜਾਂਦਾ। ਗਰਮੀ 'ਚ ਤਾਂ ਤੁਹਾਨੂੰ ਪਤਾ।
ਅੱਗੇ ਮੈਂ ਪਾਈ ਸੀ 32 ਕਿਲੋ ਦੁੱਧ ਦਿੱਤਾ ਵੱਛੀ ਨੇ।
ਠੀਕ ਹੈ ਜੀ।
ਇਹਦੀ ਭੈਣ ਨੇ।
ਦੋਸਤੋ, ਬਾਈ ਦੱਸਦਾ ਕਿ ਇਹਦੀ ਭੈਣ ਨੇ 32 ਕਿਲੋ ਦੁੱਧ ਦਿੱਤਾ ਪਲੂਨ ਨੇ, ਇਹ ਤੋਂ ਪਹਿਲੇ ਸੂਏ ਦੀ ਸੀ ਜਿਹੜੀ। ਠੀਕ ਹੈ ਜੀ, ਤਰਨ ਤਾਰਨ ਸਾਹਿਬ ਦਾ ਡਾਕਟਰ ਆ ਵੀਰ ਕਹਿੰਦਾ, ਉਹ ਲੈ ਕੇ ਗਏ ਆ। 4, 5, 6 ਪਸ਼ੂ ਰੱਖਦੇ ਆ, ਤਿਆਰ ਕਰਕੇ ਜਾਨਵਰ ਸੇਲ ਕਰ ਦਿੰਦੇ ਆ। ਇਹ ਘਰ ਦੀ ਜੰਪਲ ਆ, ਪਹਿਲਣ ਵੱਛੀ, ਚਾਰ ਦੰਦ ਹੋ ਗਈ ਆ ਹੁਣ, ਹੁਣ ਹੀ ਚਾਰ ਦੰਦ ਬਰੋਬਰ ਕੀਤੇ ਆ ਹਜੇ ਇਹਨੇ। ਬਾਕੀ ਲੇਵਾ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਬਾਕੀ ਘੋੜੀ ਵਰਗੀ ਆ, ਨਵਾਂ ਹਾਣ ਆ, ਜਾਂਦੀ ਛਾਲਾਂ ਮਾਰਦੀ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ, ਚਾਰ ਹੀ ਥਣ ਆ, ਫੁੱਲ ਵਿਰਲਾਂ 'ਚ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ, ਤੁਸੀਂ ਵੇਖ ਸਕਦੇ ਆ। ਚਮਕ ਦਮਕ ਪਿੰਡੇ 'ਚ ਬਹੁਤ ਆ, ਚਮਕ ਦਮਕ ਤਾਂ ਆਪੇ ਹੀ ਹੋਣੀ ਆ, ਕਿਉਂਕਿ ਰਾਜੀ ਰੂਜੀ ਫੁੱਲ ਆ, ਸੇਵਾ ਸੰਭਾਲ ਪੂਰੀ ਕੀਤੀ ਆ, ਸ਼ੀਸ਼ੇ ਵਾਂਗੂ ਚਮਕਦੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ।
ਕਿਉਂ ਬਈ, ਸਾਡੇ ਕੋਲ ਤਾਂ ਕੋਲੇ ਭਾਈ ਰੋਲ ਗਏ ਕਰਕੇ ਵੀ ਚ।
ਠੀਕ ਹੈ ਜੀ। ਸਹੀ ਹੈ ਜੀ।
ਕੋਈ ਰਾਇ ਨਹੀਂ ਕਰਦਾ ਜੀ।
ਠੀਕ ਹੈ ਜੀ। 10-15 ਦਿਨ ਬਾਈ ਹੁਣੀ ਦੱਸਦੇ ਆ ਕਿ ਬੀਜ ਬਿਜਾਈ ਚ ਲੰਘ ਗਏ ਤੇ 10-15 ਦਿਨ ਹੋ ਗਏ, ਹੁਣ ਸਵਾਰ ਕੇ ਇਹਦੀ ਗੌਰ ਨਹੀਂ ਹੋਈ। ਬਾਕੀ ਜਾਨਵਰ ਪੂਰਾ ਚੰਗਾ ਖਰਾ ਜਾਨਵਰ ਆ, ਬੂਥੀ ਬਾਥੀ ਫੁੱਲ ਹੀ ਸੋਹਣੀ ਆ। ਜਾਇਜ਼ ਜਿਹਾ ਮੁੱਲ ਜੀ ਇਹਦਾ?
90,000।
ਕੋਈ ਥੋੜਾ ਘਣਾ ਮੌਕੇ ਤੇ?
ਉਹ ਕੋਈ ਨਹੀਂ, ਹੋ ਜਾਊਗਾ, ਐ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਮਿਣ ਕੇ ਉਹ ਪਾਏ ਹੁੰਦੇ।
ਹਾਂ, ਇਹ ਤਾਂ ਗੱਲ ਹੈਗੀ।
ਰੁਪਈਏ ਨਹੀਂ ਪਾਏ ਹੁੰਦੇ।
ਦੋਸਤੋ, ਜਾਇਜ਼ ਜਿਹੀ ਡਿਮਾਂਡ ਆ 90,000, ਮੌਕੇ ਤੇ ਆਏ ਗਏ ਭੈਣ ਭਰਾ ਦਾ ਥੋੜਾ ਘਣਾ ਮਾਨ ਤਾਨ ਹੋ ਜੂ।
ਹੋਊਗਾ।
ਹਾਂ, ਬੇਫਿਕਰ ਹੋ ਕੇ ਅਗਲਾ ਆ ਜੇ, ਕੋਈ ਚੱਕਰ ਨਹੀਂ। ਬਾਕੀ ਲੇਵਾ ਜਿੰਨਾ ਮੂਹਰਲੇ ਥਣ ਤੋਂ ਅੱਗੇ ਨੂੰ ਫਿਰਦਾ, ਓਨਾ ਹੀ ਪਿੱਛੇ ਨੂੰ ਹਟਵਾਂ ਹਵਾਨਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਕੰਪੈਕਟ ਅੱਡਰ ਦੀ ਆ।
ਇਹ ਤਾਂ ਬਈ ਇੱਥੇ ਨੇ ਕਰ ਦੇਣਾ ਹੋਣਾ, ਇੱਥੇ ਸਾਰੇ ਥਾਂ ਲੇਵਾ ਹੀ ਕਰਨਾ। ਹਾਂ, ਸੂ ਨਾ ਲਾਊਗੀ।
ਹਜੇ ਵਲ ਢਿੱਲਾਂ ਬਾਕੀ ਆ।
ਹਾਂ, ਬਹੁਤ ਢਿੱਲਾ।
ਹਜੇ 5-6 ਦਿਨ ਲੈ ਜਾਣੇ ਨੇ, ਲੈਟ ਕੇ ਸੂ ਜਿੱਦਣ ਤਿਆਰ ਹੋ ਗਈ।
ਹਾਂ, ਹੁਣ ਵੀ ਲੜਦੀ ਹੈ ਵਿਚਾਰੀ। ਹੁਣ ਵੀ ਸਾਡੇ ਕੋਲ ਸਿੱਟੀ ਨਹੀਂ ਗਈ ਮਿੱਟੀ, ਚੱਕਰ ਤੇ ਫਿਰਦੇ ਸੀ।
ਸਹੀ ਹੈ ਜੀ। ਬੀਜ ਬਿਜਾਈ ਦਾ ਕੰਮ ਨਿਬੜ ਗਿਆ। ਬਾਈ ਹੁਣੀ ਕਹਿੰਦੇ ਪੱਕੇ ਪਿੰਡੇ ਦੀ ਆ, ਜਿਹਦੇ ਵੀ ਪਸੰਦ ਆਉਂਦੀ ਆ, ਪਤਲੀ ਨਰਮ ਚਮੜੀ ਆ, ਕਾਗਜ਼ ਵਰਗਾ ਪਿੰਡਾ, ਪੱਕੇ ਰੰਗ ਦੀ ਆ, ਲੰਗਿਆਣਾ ਪੁਰਾਣਾ ਪਿੰਡ ਆ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਮੇਰੇ ਗਵਾਂਢ ਪਿੰਡ ਦੀ ਵੀਡੀਓ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਹੁਣਾਂ ਨੂੰ ਫੋਨ ਲਾ ਲਿਓ, ਘਰੇ ਆ ਜਿਓ, ਪਿੰਡ ਦੇ ਵਿਚਾਲੇ ਹੀ ਘਰ ਆ, ਜਮਾਂ ਨੇੜੇ ਮੰਦਰ ਆ।
ਜਿਹੜੇ ਮੰਗਦੇ।
ਬਾਕੀ ਫੋਨ ਨੰਬਰ ਸਕਰੀਨ ਤੇ ਹੀ ਆ, ਫੋਨ ਲਾ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜਾਨਵਰ ਸਾਰੇ ਵਿਖਾ ਦੇ, ਸਾਰੇ ਵਿਖਾ ਦੇ।
ਜਾਨਵਰ
5 ਲੱਖ ਮੈਂ ਤਾਂ ਨਹੀਂ ਦੂੰ।
ਠੀਕ ਹੈ ਜੀ।
ਵੇਖ ਲਾ, ਵਿਖਾ ਦੇ ਬਾਈ ਜੀ।
ਆਹ ਲਓ ਜੀ, ਮੱਝ ਵੀ ਵਿਖਾ ਦਿੰਦੇ ਆ। ਕਿੰਨਾ ਕੁ ਦੁੱਧ ਪਿਆ ਗਈ ਜੀ ਇਹ?
ਬਈ 15 ਕਿਲੋ ਪਹਿਲੇ ਸੂਏ ਦਿੱਤਾ, ਦੂਜੀ ਦੋਂਦੀ ਕੱਟੀ ਨੇ।
ਠੀਕ ਹੈ ਜੀ। ਦੋਸਤੋ, ਪਲੂਣ ਕੱਟੀ ਸੂਈ ਸੀ, ਮੂੰਹ ਤੋਂ ਦੋ ਦੰਦ ਸੀ, ਪਹਿਲੇ ਸੂਏ 15 ਕਿਲੋ ਵਾਂਗੂ ਦੁੱਧ ਪਿਆ ਗਈ।
ਢਾਈ ਮਹੀਨੇ ਰਹਿ ਗਏ ਬਸ ਮੁੰਡੇ ਦੁਬਾਰੇ ਫੇਰ।
ਠੀਕ ਹੈ ਜੀ। ਹੁਣ ਦੂਜੇ ਸੂਏ ਸੂਣ ਨੂੰ ਗੱਭਣ ਆ, 2.5 ਮਹੀਨਿਆਂ ਦੀ ਕੱਚੀ ਆ। ਇਹ ਜਾਨਵਰ ਸੇਲ ਨਹੀਂ ਹੈ ਤਾਂ ਉਦਾਂ ਵਿਖਾਤੇ ਤੁਹਾਨੂੰ ਕਿ ਜਾਨਵਰ ਚੰਗੇ ਆ। ਖਾਸ ਵੀਡੀਓ ਇੱਕ ਨਗ ਦੀ ਆ।
ਆਵੇਗਾ।